ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਫੇਰ ਹਾਜ਼ਰ ਹਾਂ ਤੇ ਅਸੀਂ ਗੱਲ ਕਰ ਰਹੇ ਹਾਂ ਬਾਈ ਜੀ ਕੈਨੇਡਾ ਤੋਂ ਇਸ ਟਾਈਮ। ਤੇ ਕੈਨੇਡਾ ਦੀ ਨਵੀਂ ਅਪਡੇਟ ਆਈ ਆ ਬਾਈ ਜੀ ਅੱਜ ਹੀ ਨਿਕਲ ਕੇ। ਨਵੀਂ ਅਪਡੇਟ ਇਹ ਆ, ਐਸ ਆਈਸੀਬੀਸੀ ਦਾ ਜੋ ਨਿਊ ਅਪਡੇਟ ਨਿਕਲ ਕੇ ਆਇਆ ਬਾਈ ਜੀ, ਉਹਨਾਂ ਨੇ ਉਹਨਾਂ ਨੇ ਜਿਹੜੇ ਕੈਨੇਡਾ ਦੇ ਵਿੱਚੋਂ ਇਸ ਸਾਲ ਦੇ ਵਿੱਚ ਛੇ ਮਹੀਨਿਆਂ ਦੇ ਵਿੱਚ ਹੁਣ ਤੱਕ ਉਹ ਕਹਿੰਦੇ ਅਸੀਂ ਬਾਰਾਂ ਹਜ਼ਾਰ ਬੰਦਿਆਂ ਨੂੰ ਡਿਪੋਰਟ ਕਰ ਚੁੱਕੇ ਹਾਂ ਤੇ ਜਿਨ੍ਹਾਂ ਨੂੰ ਇੱਥੋਂ ਭੇਜ ਦਿੱਤਾ ਗਿਆ। ਤੇ ਹੁਣ ਕਹਿੰਦੇ ਵੀ ਲੋਕਾਂ ਨੂੰ ਪਹਿਲਾਂ ਇਹ ਆਸ ਸੀਗੀ ਸ਼ਾਇਦ ਗੌਰਮੈਂਟ ਚੇਂਜ ਹੋਣ ਦੇ ਨਾਲ ਨੀਤੀਆਂ ਬਦਲਣਗੀਆਂ, ਸ਼ਾਇਦ ਗੌਰਮੈਂਟ ਪਹਿਲਾਂ ਵਾਂਗੂ ਪੱਕੇ ਕਰੂਗੀ ਤੇ ਇੱਥੇ ਢਿੱਲ ਬਖਸ਼ੂਗੀ, ਪਰ ਉਹਦੇ ਉਲਟ ਹੋ ਗਿਆ ਬਾਈ ਜੀ ਲੋਕਾਂ ਦੀ ਸੋਚ ਤੋਂ। ਇੱਥੇ ਜਿਹੜਾ ਗੌਰਮੈਂਟ ਨੇ ਕਿਹਾ ਸੀਗਾ VOTING ਤੋਂ ਪਹਿਲਾਂ ਕਿ ਭਾਈ ਅਸੀਂ ਜਿਹੜੇ ਬੰਦੇ ਕੱਢਣੇ ਆ ਤਾਂ ਕੱਢਣੇ ਆ, ਉਹਨਾਂ ਨੇ ਬਾਰਾਂ ਲੱਖ ਬੰਦਿਆਂ ਦਾ ਟੀਚਾ ਰੱਖਿਆ ਸੀ ਕੱਢਣ ਦਾ, ਤੇ ਉਹ ਕਹਿੰਦੇ ਵੀ ਸ਼ੁਰੂ ਕਰ ਦਿੱਤੇ ਨੇ ਕੁਝ ਸਟੇਟਾਂ ਦੇ ਵਿੱਚ ਸਖਤਾਈ ਸ਼ੁਰੂ ਕਰ ਦਿੱਤੀ ਤੇ ਚੈਕਿੰਗਾਂ ਹੋਣ ਲੱਗੀਆਂ। ਤੇ ਹੁਣ ਇਹਦੇ ਵਿੱਚ ਇਹ ਆ ਵੀ ਬਾਰਾਂ ਹਜ਼ਾਰ ਬੰਦਾ ਤਾਂ ਛੇ ਮਹੀਨਿਆਂ 'ਚ ਰਿਪੋਰਟ ਕਰਤਾ, ਉਹ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਤਕਰੀਬਨ ਬਾਰਾਂ ਲੱਖ ਬੰਦਾ ਕੱਢਣਾ ਹੀ ਕੱਢਣਾ, ਚਾਹੇ ਉਹਨੂੰ ਇੱਕ ਸਾਲ ਲੱਗ ਜੇ, ਛੇ ਮਹੀਨੇ ਲੱਗ ਜਾਣ ਹੋਰ ਜਾਂ ਸਾਲ ਲੱਗ ਜੇ, ਤਾਂ ਉਹਨਾਂ ਨੇ ਮਜਬੂਰ ਕਰ ਦੇਣਾ ਕੱਢਣ ਦੇ ਵਿੱਚ। ਹੁਣ ਉਹਦੇ ਵਿੱਚ ਤੁਸੀਂ ਸੋਚਦੇ ਹੋਵੋਗੇ ਵੀ ਕਿਹੜਾ ਟੀਚਾ ਆਊ, ਸਟੂਡੈਂਟ ਆਉਣਗੇ ਜਾਂ ਵਰਕ ਪਰਮਿਟ ਵਾਲੇ ਆਉਣਗੇ ਜਾਂ ਟੂਰਿਸਟ ਆਏ ਸੀ ਅਸਾਈਲਮਾਂ ਲਾਤੀਆਂ ਉਹ ਆਉਣਗੇ, ਕੌਣ ਆਉਣਗੇ ਉਹਨਾਂ ਵਿੱਚ, ਜਾਂ ਯੂ ਐਸ ਏ ਤੋਂ ਬਾਰਡਰ ਕ੍ਰੋਸ ਕਰਕੇ ਅਸਾਈਲਮਾਂ ਲਾਈਆਂ ਸੀ ਜਾਂ ਕਿੱਦਾਂ ਆਏ ਸੀ, ਲੀਗਲ ਆਏ ਸੀ ਜਾਂ ਅਨਲੀਗਲ ਆਏ ਸੀ, ਕੌਣ ਆਉਣਗੇ। ਹੁਣ ਉਹਦੇ ਵਿੱਚ ਇਹ ਆ ਬਾਈ ਜੀ ਦੱਸਣ ਦਾ ਤਰੀਕਾ ਕਿ ਸਭ ਤੋਂ ਪਹਿਲਾਂ ਤਾਂ ਆਉਣਗੇ ਸਟੂਡੈਂਟ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਚੁੱਕੇ ਨੇ, ਜਾਂ ਕਹਿ ਲਓ ਸਟੂਡੈਂਟ ਪੜ੍ਹਾਈ ਕਰਦੇ ਸੀ, ਪੜ੍ਹਾਈ ਵਿੱਚ ਛੱਡਤੀ, ਪੜ੍ਹਾਈ ਪੂਰੀ ਨਹੀਂ ਹੋਈ, ਉਹ ਇੱਥੇ ਨੇ, ਉਹਨਾਂ ਦੀ ਵਾਰੀ ਹੈ ਤੇ ਇਹਨਾਂ ਨੂੰ ਮੁੱਖ ਕੱਢਣਾ। ਫਿਰ ਦੂਜੇ ਨੰਬਰ ਤੇ ਬਾਈ ਜੀ ਹੁਣ ਉਹਨਾਂ ਨੇ ਇਹ ਖਿੱਚ ਕਰਤੀ ਕਿ ਸਟੂਡੈਂਟਾਂ ਨੂੰ ਵਰਕ ਪਰਮਿਟ ਬਹੁਤ ਘੱਟ ਮਿਲ ਰਹੇ ਨੇ, ਕੋਈ ਡਾਕੂਮੈਂਟਾਂ ਦੇ ਵਿੱਚ ਕਮੀ ਸੀ ਜਾਂ ਚੱਜ ਨਾਲ ਪੜ੍ਹ ਨਹੀਂ ਪਾਏ, ਉਹਦੇ ਕਾਰਨ ਪਰਮਿਟ ਉਹਨਾਂ ਦੇ ਨਹੀਂ ਮਿਲ ਰਹੇ ਜਿਹੜੇ ਵਰਕ ਓਪਨ ਪਰਮਿਟ ਮਿਲਣੇ ਸੀ ਪੜ੍ਹਾਈ ਤੋਂ ਬਾਅਦ। ਤੇ ਦੂਜੇ ਨੰਬਰ ਤੇ ਆਉਂਦੇ ਆ ਬਾਈ ਜੀ ਜਿਹੜੇ ਵਰਕਰ ਨੇ, ਇੱਥੇ ਵਰਕਰ ਆਏ ਸੀ, ਕੋਈ ਕਹਿ ਲਓ ਘਰ ਬਣਾਉਣ ਵਾਲੇ ਕੰਮ 'ਚ ਆਏ ਸੀ ਜਾਂ ਫਾਰਮਿੰਗ ਦੇ ਕੰਮ 'ਚ ਆਏ ਸੀ, ਉਹਨਾਂ ਦੇ ਜਿਹੜੇ ਵੀਜ਼ੇ ਆ ਹੁਣ ਅੱਗੇ ਨਹੀਂ ਵਧ ਰਹੇ। ਬਹੁਤ ਸਾਰੇ ਇੱਦਾਂ ਦੇ ਨੇ, ਉਹ ਪਿਛਲੇ ਸਾਲਾਂ ਦੀ ਦੇਖ ਚੱਕ ਰਹੇ ਨੇ ਬੰਦਾ ਕੀ ਕਰਦਾ ਰਿਹਾ, ਕੰਮ ਕਰਦਾ ਰਿਹਾ ਜਾਂ ਨਹੀਂ ਕਰਦਾ ਰਿਹਾ, ਟੈਕਸ ਭਰਦਾ ਰਿਹਾ ਜਾਂ ਨਹੀਂ ਭਰਦਾ ਰਿਹਾ, ਤਾਂ ਉਹਦੇ ਹਿਸਾਬ ਨਾਲ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਿਰਫ ਇਹ ਤਾਂ ਆਉਣ ਦੇ ਬਹਾਨੇ ਸੀ, ਕੰਮ ਕੋਈ ਨਹੀਂ, ਕਿਉਂ ਟੈਕਸ ਭਰਿਆ ਨਹੀਂ ਗਿਆ ਹਰੇਕ ਤੋਂ ਬਈ। ਤਾਂ ਉਹ ਦੇਖ ਰਹੇ ਨੇ ਇਹ ਬੰਦੇ ਨੇ ਕੰਮ ਕੀਤਾ ਨਹੀਂ ਜਾਂ ਕਿਵੇਂ ਲਾ ਲਓ, ਲਗਭਗ ਬਹੁਤ ਸਾਰਾ ਬੰਦਿਆਂ ਦੇ ਅੱਗੇ ਪਰਮਿਟ ਨਹੀਂ ਵਧ ਰਹੀ। ਤੇ ਹੁਣ ਐਲ ਐਮ ਆਈਆਂ ਵੀ ਬੰਦ ਕਰਤੀਆਂ, ਜਦੋਂ ਐਲ ਐਮ ਆਈ ਨਹੀਂ ਹੈਗੀ, ਜਿਹੜੀ ਜਿਹੜੇ ਬੰਦੇ ਕੰਪਨੀ ਕਹਿ ਲਓ ਬੰਦੇ ਕੋਲੇ ਆਇਆ ਸੀਗਾ ਕਿਸੇ ਕੰਮ 'ਚ, ਚਾਹੇ ਫਾਰਮਿੰਗ, ਜਦੋਂ ਐਲ ਐਮ ਆਈ ਨਵੀਂ ਨਹੀਂ ਨਿਕਲ ਰਹੀ ਤਾਂ ਜਿਵੇਂ ਮੰਨ ਲਓ ਐਗਜ਼ਾਮਪਲ ਮੰਨ ਲਓ ਹੁਣ ਕੋਈ ਇੰਡੀਆ ਦੇ ਵਿੱਚੋਂ ਬੰਦਾ ਆ ਗਿਆ, ਉਹਨੂੰ ਦੋ ਸਾਲ ਦਾ ਫਾਰਮਿੰਗ ਦੇ ਵਿੱਚ ਪਰਮਿਟ ਮਿਲ ਗਿਆ, ਦੋ ਸਾਲ ਇੱਥੇ ਰਿਹਾ, ਤੇ ਉਸ ਤੋਂ ਬਾਅਦ ਹੁਣ ਗੌਰਮੈਂਟ ਨੇ ਸਖਤਾਈ ਕਰਤੀ, ਜਿਹੜੀਆਂ ਨਵੀਆਂ ਉਹਨਾਂ ਨੂੰ ਇੱਕ ਡਾਕੂਮੈਂਟ ਇਸ਼ੂ ਕਹਿੰਦਾ ਦੇ ਐਲ ਐਮ ਆਈ ਓ, ਉਹ ਨਵਾਂ ਪੇਪਰ ਗੌਰਮੈਂਟ ਕੱਢ ਕੇ ਨਹੀਂ ਦੇ ਰਹੀ। ਉਹ ਕਹਿੰਦੀ ਹੈ ਇੱਥੇ ਲੋਕ ਵਿਹਲੇ ਫਿਰਦੇ ਨੇ, ਪਹਿਲਾਂ ਇਹਨਾਂ ਨੂੰ ਕੰਮ ਦਿਓ।
ਜੇ ਨਹੀਂ ਹੋਣਗੇ ਉਦੋਂ ਬਾਅਦ ਦੇ ਦਾਂਗੇ ਕੱਢ ਕੇ। ਤਾਂ ਇੱਥੇ ਬੇਰੁਜ਼ਗਾਰੀ ਵੱਧਦਾ। ਹੁਣ ਜਦੋਂ ਐਲ ਐਮ ਆਈ ਉਹ ਨਹੀਂ ਮਿਲਦੀ ਬਾਈ, ਤਾਂ ਉਹਨੂੰ ਅੱਗੇ ਪਰਮਿਟ ਨਹੀਂ ਵੱਧਦਾ ਉਹਦੇ ਬਿਨਾਂ, ਤਾਂ ਉਹਨੂੰ ਵਾਪਸ ਜਾਣਾ ਹੀ ਪੈਣਾ। ਤੇ ਉਦੋਂ ਬਾਅਦ ਆ ਗਏ ਵਿਜ਼ਟਰ, ਜਿਨ੍ਹਾਂ ਨੇ ਐਲ ਐਮ ਆਈ ਸੌਰੀ ਰਿਫਿਊਜੀਆਂ ਲਾਈਆਂ ਸੀ, ਚਾਹੇ ਉਹ ਕਹਿ ਲਓ ਟੂਰਿਸਟ ਵਾਲੇ ਜਾਂ ਇਹ ਤੋਂ ਪਹਿਲਾਂ ਸਟੂਡੈਂਟ ਵਾਲੇ, ਉਹਨਾਂ ਦੀ ਵਾਰੀ ਆ, ਉਹਨਾਂ ਨੂੰ ਵੀ ਛੇਤੀ ਕੇਸ ਨਿਬੇੜ ਕੇ ਕੱਢ ਦੇਣਗੇ। ਤੇ ਹੁਣ ਸਖਤਾਈ ਇਹ ਵੀ ਕਰਤੀ, ਤੇ ਜਿਹੜੇ ਬੰਦਿਆਂ ਦੇ ਪਰਮਿਟ, ਉਹ ਕਹਿੰਦੇ ਲੱਖਾਂ ਦੀ ਗਿਣਤੀਆਂ 'ਚ ਪਰਮਿਟ ਖਤਮ ਹੋਣੇ ਆ, ਚਾਹੇ ਸਟੂਡੈਂਟ ਦਬਕੇ ਦੇ ਕਹਿ ਲਓ, ਚਾਹੇ ਵਰਕ ਪਰਮਿਟ ਤੇ ਡਾਇਰੈਕਟ ਆਏ ਸੀ ਉਹਨਾਂ ਦੇ ਕਹਿ ਲਓ। ਉਹ ਕਹਿੰਦੇ ਵੀ ਇਹਨਾਂ ਨੂੰ ਵਾਪਸ ਮੁੜਨਾ ਪੈਣਾ, ਕਿਉਂਕਿ ਇਹ ਅਮਰੀਕਾ ਵਾਂਗੂ ਰੌਲਾ ਨਹੀਂ ਪਾਉਂਦੇ ਕੈਨੇਡਾ ਵਾਲੇ, ਇਹ ਚੁੱਪ ਚਪੀਤੇ ਚੜਾ ਦਿੰਦੇ ਜਹਾਜ਼, ਕੋਈ ਖਬਰ ਨਹੀਂ, ਬਸ ਬੰਦੇ ਕੱਢੀ ਜਾਂਦੇ ਨੇ। ਤੇ ਉਹ ਕਹਿੰਦੇ ਵੀ ਬਾਰਾਂ ਲੱਖ ਬੰਦਿਆਂ ਦਾ ਸਰਕਾਰ ਨੇ ਟੀਚਾ ਰੱਖਿਆ ਸੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਭਖ ਜੂਗਾ, ਤੁਸੀਂ ਦੇਖੋਗੇ ਬਹੁਤ ਸਾਰੇ ਬੰਦੇ ਨਿਕਲਣੇ। ਤੇ ਜਿਹੜੇ ਪੀਆਰ ਕਹਿੰਦੇ ਹੁੰਦੇ ਸੀ ਪੀਆਰ ਕਰਾ ਦਾਂਗੇ ਬਾਈ, ਕਿਸੇ ਦੇ ਚੱਕਰਾਂ 'ਚ ਨਾ ਆਇਆ ਕਰੋ, ਇੰਨੀ ਸੌਖੀ ਨਹੀਂ ਪੀਆਰ। ਇੱਥੇ ਵਰਕ ਪਰਮਿਟ ਨਹੀਂ ਮਿਲ ਰਹੇ, ਤੁਸੀਂ ਪੀਆਰ ਤਾਂ ਬਹੁਤ ਦੂਰ ਦੀ ਗੱਲ ਆ। ਤੇ ਉਹ ਟੋਟਲ ਹੁਣ ਬਾਰਾਂ ਲੱਖ ਦਾ ਟੀਚਾ ਬਾਈ ਜੀ। ਇਹ ਤੁਹਾਨੂੰ ਕੁਝ ਦਿਨਾਂ ਵਿੱਚ ਪਤਾ ਲੱਗੂ ਵੀ ਫਲਾਨਿਆ ਪਿੰਡ 'ਚ ਗਿਆ ਸੀ ਉਹ ਆ ਗਿਆ, ਜਾਂ ਜੋ ਵੀ ਆ ਉਹ ਆਉਂਦੇ ਰਹਿਣਗੇ। ਕਿਉਂ ਬਈ ਉਰੇ ਪੜ੍ਹੇ ਨਹੀਂ ਹੈਗੇ, ਆਏ ਤਾਂ ਕੰਮ ਖਾਤਰ ਹੀ ਸੀ ਵੀ ਛੇਤੀ ਪੱਕੇ ਹੋ ਜਾਵਾਂਗੇ। ਤੇ ਕੰਮ ਵਾਲੇ ਬੰਦੇ ਜਿਹੜੇ ਆਏ ਸੀਗੇ ਉਹਨਾਂ ਦੇ ਤਾਂ ਪੈਸੇ ਵੀ ਨਹੀਂ ਪੂਰੇ ਹੋਣੇ ਦੋ ਸਾਲਾਂ 'ਚ, ਕੁਝ ਵੀ ਨਹੀਂ ਹੋਣਾ ਉਹਨਾਂ ਦਾ, ਤਾਂ ਅਗਲਾ ਵਰਕ ਪਰਮਿਟ ਮਿਲਣਾ ਨਹੀਂ, ਉਹਨਾਂ ਨੂੰ ਵਾਪਸ ਹੀ ਆਉਣਾ ਪੈਣਾ। ਤੇ ਹੁਣ ਤੁਸੀਂ ਉਹ ਦਿਨੋਂ ਦਿਨ ਸਖਤਾਈ ਕਰੀ ਜਾਂਦੇ ਨੇ, ਕੰਮ ਵੀ ਨਹੀਂ ਹੈਗਾ, ਲੋਕਾਂ ਨੂੰ ਮਜਬੂਰ ਕਰੀ ਜਾਂਦੇ ਨੇ। ਜਦੋਂ ਵੀਜ਼ਾ ਨਹੀਂ ਹੋਊਗਾ ਤੁਹਾਡੇ ਕੋਲ, ਕੰਮ ਨਹੀਂ ਹੋਣਾ, ਰਹਿਣ ਨੂੰ ਪੈਸੇ ਨਹੀਂ ਹੋਣੇ, ਤਾਂ ਤੁਹਾਨੂੰ ਆਉਣਾ ਹੀ ਪੈਣਾ ਬਈ। ਤਾਂ ਇਹ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਖਤਾਈ ਹੋ ਜਾਣੀ ਹੈ ਇੱਥੇ। ਤੇ ਤੁਸੀਂ ਜਿਹੜੇ ਕਹਿੰਦੇ ਸੀ ਵੀ ਅਸੀਂ ਕੈਨੇਡਾ ਹੀ ਰਹਿਣਾ, ਉਹ ਦੇਖੋਗੇ ਤੁਸੀਂ ਉਹਨਾਂ ਨੂੰ ਵਾਪਸ ਹੀ ਆਉਣਾ ਪੈਣਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਬਹੁਤ ਸਾਰੇ ਹੋਰ ਲੋਕ ਨੇ, ਤੇ ਛੇਤੀ ਆਉਣਾ ਪੈਣਾ ਬਾਈ ਜੀ। ਬਾਕੀ ਉਹ ਡਾਕੂਮੈਂਟਾਂ ਦੀ ਜਾਂਚ ਕਰੀ ਜਾਂਦੇ ਨੇ, ਜਿਹੜੇ ਇੰਡੀਆ ਤੋਂ ਆਏ ਸੀਗੇ, ਉਹਨਾਂ ਨੂੰ ਪਤਾ ਵੀ ਡਾਕੂਮੈਂਟ ਇਹ ਸਹੀ ਨਹੀਂ ਲਾ ਕੇ, ਵਿੱਚ ਗਲਤੀਆਂ ਹੈਗੀਆਂ ਨੇ। ਤੇ ਹੁਣ ਤੁਸੀਂ ਦੇਖੋਗੇ ਕੁਝ ਹੀ ਦਿਨਾਂ 'ਚ ਤੁਹਾਨੂੰ ਖਬਰਾਂ ਸ਼ੁਰੂ ਹੋ ਜਾਣਗੀਆਂ ਵੀ ਬਹੁਤ ਬੰਦੇ ਕੱਢਣ ਲੱਗ ਰਹੇ ਨੇ ਤੇ ਬਹੁਤ ਨਿਕਲ ਗਏ। ਤੇ ਬਾਕੀ ਅਗਲੇ ਅਪਡੇਟ ਫੇਰ ਲੈ ਕੇ ਆਉਣੇ ਬਾਈ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸਤਿ ਸ੍ਰੀ ਅਕਾਲ।